4 ਫੁੱਟ ਖੁੱਲੇਗਾ ਜੀ ਫਲਾਨਾ, 1 ਫੁੱਟ ਵੀ ਨਹੀਂ ਖੁੱਲਾ, ਤੁਸੀਂ ਦੇਖ ਸਕਦੇ ਹੋ। ਤੇ ਇਹ ਸਿਰਫ ਡਰਾਮੇਬਾਜ਼ੀ ਇਹਨਾਂ ਦੀ। 10 ਮਿੰਟਾਂ ਦੇ ਵਿੱਚ ਜੀਬੀਸੀ ਨੇ ਉਹ ਖੋਲ ਦੇਣਾ, ਜੇ ਖੋਲ੍ਹਣਾ ਹੋਵੇ ਤਾਂ, ਜੇ ਨੀਤ ਹੋਵੇ ਤਾਂ।
ਹੂੰ ਹੂੰ ਹੂੰ
ਇਹਨਾਂ ਦੀ ਬਰਨੀਤੀ ਆ, ਸੈਂਟਰ ਸਰਕਾਰ ਵੀ ਨਿਕੰਮੀ ਆ।
ਹੂੰ
ਇਹਨਾਂ ਨੂੰ ਤਾਂ ਸਿਰਫ ਜਦੋਂ ਵੋਟਾਂ ਬਟੋਰਨੀਆਂ ਹੁੰਦੀਆਂ ਉਦੋਂ ਹਿੰਦੂ ਖਤਰੇ 'ਚ ਆ ਜਾਂਦਾ। ਤੇ ਡੱਲੇਵਾਲ ਸਾਹਿਬ ਵੀ ਕੱਲ੍ਹ ਬਹਿਣਾ ਸੀ ਉਹਨਾਂ ਨੇ, ਇਹਨਾਂ ਨੇ ਬੇਈਮਾਨੀ ਕੀਤੀ ਆ ਤੇ ਉਹ ਚੱਕ ਲਿਆ ਉਹਨਾਂ ਨੇ। ਇੱਥੋਂ ਦਾ ਧੂੰਆਂ ਦਿੱਲੀ ਜਾ ਰਿਹਾ, ਜਿਹੜਾ ਉਹਦੇ ਆਸੇ-ਪਾਸੇ ਦਿੱਲੀ ਦੇ ਧੂੰਆਂ ਚੱਲ ਰਿਹਾ, ਉਹ ਕਿੱਥੇ ਜਾ ਰਿਹਾ ਫਿਰ?
ਇਹ ਨਾਲ ਪੱਕਾ ਹੀ ਬਾਰਡਰ ਲਾ ਦੇਣਾ ਸੀ, ਪਾਕਿਸਤਾਨ ਨਾਲ ਸਹਿਮਤ ਹੋ ਜਾਂਦੇ ਹਾਂ।
ਜੇ ਨਹੀਂ ਜਾਣ ਦੇਣਗੇ, ਗ੍ਰਿਫਤਾਰੀਆਂ ਹੋਣਗੀਆਂ। ਇੱਕ ਜਥਾ ਨਹੀਂ ਤਾਂ ਦੂਜਾ ਜਥਾ ਮਗਰ ਤਿਆਰ ਹੋਊਗਾ। ਜੇ ਪੰਜਾਬ ਸਰਕਾਰ ਵੱਲੋਂ ਬੰਦ ਕੀਤਾ ਗਿਆ ਬ੍ਰਿਜ ਦੇ ਥੱਲਿਓਂ, ਇੱਥੇ ਹਰਿਆਣਾ ਸਰਕਾਰ ਵੱਲੋਂ ਬੰਦ ਕੀਤਾ ਗਿਆ। ਵੀ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦਾ ਤਾਲਮੇਲ ਹੈਗਾ ਕਿ ਨਹੀਂ ਹੈਗਾ? ਜੇ ਤਾਲਮੇਲ ਨਾ ਹੁੰਦਾ ਤਾਂ ਪੰਜਾਬ ਸਰਕਾਰ ਡੱਲੇਵਾਲ ਸਾਹਿਬ ਹੁਣੋਂ ਚੱਕ ਸਕਦੀ ਸੀ। 13 ਫਰਵਰੀ ਤੋਂ ਲੈ ਕੇ ਤਾਂ ਕੋਈ ਬਿਮਾਰ ਅਜੇ ਤੱਕ ਜਿੰਨੀ ਵਾਰ ਵੀ ਬਿਮਾਰ ਹੋਏ ਆ, ਹਸਪੀਟਲ ਵੀ ਰਹੇ ਆ, ਉਦੋਂ ਤੱਕ ਤਾਂ ਕੋਈ ਸਪੈਸ਼ਲ ਕੋਈ ਦਿੱਤੀ ਨਹੀਂ ਗਈ ਉਹਨਾਂ ਨੂੰ ਸੁਵਿਧਾ।
ਹੂੰ ਹੂੰ ਪਿਛਲੇ ਲੰਬੇ ਸਮੇਂ ਤੋਂ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਪਰ ਜਿਹੜੇ ਕਿਸਾਨ ਨੇ ਲਗਾਤਾਰ ਡਟੇ ਹੋਏ ਨੇ ਆਪਣੀ ਜਿਹੜੀ ਹੱਕੀ ਮੰਗਾਂ ਨੂੰ ਲੈ ਕੇ। ਕੱਲ ਜਿਹੜੀ ਇੱਕ ਚਰਚਾ ਚੱਲੀ ਸੀ, ਇੱਕ ਜਿਹੜੀ ਹੈ ਤਸਵੀਰ ਵੀ ਸਾਹਮਣੇ ਆਈ ਸੀ ਕਿ ਸ਼ਾਇਦ ਸ਼ੰਭੂ ਜਿਹੜਾ ਬਾਰਡਰ ਆ ਉਹ ਖੁੱਲਣ ਜਾ ਰਿਹਾ ਹੈ। ਉਹਦੀ ਤੁਹਾਨੂੰ ਜਿਹੜੀ ਐਗਜ਼ੈਕਟ ਰਿਪੋਰਟ ਆ ਅਸੀਂ ਤੁਹਾਨੂੰ Chardikla Time TV ਦੇ ਮਾਧਿਅਮ ਰਾਹੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਵਾਕਈ ਕੀ ਸ਼ੰਭੂ ਬਾਰਡਰ ਜਿਹੜਾ ਖੁੱਲੇਗਾ, ਕਿ ਲੋਕਾਂ ਨੂੰ ਕੁਝ ਰਾਹਤ ਮਿਲੇਗੀ, ਕਿ ਕਿਸਾਨ ਜਿਹੜੇ ਨੇ ਲੰਬੇ ਸਮੇਂ ਤੋਂ ਇਸ ਜਗ੍ਹਾ ਤੇ ਬੈਠੇ ਨੇ, ਕਿ ਉਹਨਾਂ ਦੀਆਂ ਮੰਗਾਂ ਜਿਹੜੀਆਂ ਨੇ ਮੰਨੀਆਂ ਜਾਣਗੀਆਂ, ਕਿ ਵਾਕਈ ਕਿ ਜਿਹੜਾ ਸ਼ੰਭੂ ਬਾਰਡਰ ਤੇ ਕੱਲ ਖੋਲਣ ਦੀ ਕੋਸ਼ਿਸ਼ ਕੀਤੀ ਆ, ਜਿਹੜੀਆਂ ਟਕ ਟਕ ਦੀਆਂ ਆਵਾਜ਼ਾਂ ਆਈਆਂ ਨੇ, ਕਿ ਉਹ ਕਿਸ ਨੇ ਟਕ ਟਕ ਦੀਆਂ ਆਵਾਜ਼ਾਂ ਕੀਤੀਆਂ ਨੇ, ਕਿ ਜਿਹੜੇ ਇੱਥੇ ਦੇ ਲੋਕ ਨੇ ਲੰਬੇ ਸਮੇਂ ਤੋਂ ਉੱਥੇ ਰਹਿ ਰਹੇ ਨੇ, ਰਾਤ ਦਿਨ ਜਿਹੜਾ ਉਹ ਇੱਥੇ ਡਟੇ ਹੋਏ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਵਾਕਈ ਇਹ ਤਸਵੀਰ ਸਾਹਮਣੇ ਆਈ ਸੀ ਜਾਂ ਫਿਰ ਸ਼ੰਭੂ ਬਾਰਡਰ ਖੁੱਲਣ ਜਾ ਰਿਹਾ। ਅਸੀਂ ਗੱਲਬਾਤ ਕਰਦੇ ਹਾਂ। ਬਾਬਾ ਜੀ, ਕਿੰਨਾ ਚਿਰ ਹੋ ਗਿਆ ਸਭ ਤੋਂ ਪਹਿਲਾਂ ਦੱਸੋ ਤੁਹਾਨੂੰ ਉਰੇ?
ਸਾਨੂੰ 10ਵਾਂ ਮਹੀਨਾ ਚੱਲਦਾ ਹੈ।
10ਵਾਂ ਮਹੀਨਾ,
ਫਰਵਰੀ 13 ਦੇ
ਹਾਂਜੀ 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 ਹਾਂਜੀ
13 ਦੇ ਉਰੇ ਤੇ ਖਾਣਾ ਪੀਣਾ ਸਾਰਾ ਉਰੇ। ਸਭ ਤੋਂ ਪਹਿਲਾਂ ਟੈਂਟ ਤੁਹਾਡਾ ਹੀ ਹੈ ਨਾ?
ਹਾਂਜੀ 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 ਹਾਂਜੀ, ਸਾਡਾ ਹੀ ਹੈ ਜੀ।
ਤੁਹਾਡਾ ਹੀ ਹੈ, ਠੀਕ ਹੈ।
ਹਾਂਜੀ,
ਪਰਿਵਾਰ ਨੂੰ ਸਭ ਤੋਂ ਪਹਿਲਾਂ ਦੱਸੋ ਮਿਲਣ ਨੂੰ ਕਿੰਨਾ ਚਿਰ ਹੋ ਗਿਆ, ਪਰਿਵਾਰ ਦੇ ਵਿੱਚ ਕਿੰਨੇ ਦਿਨ ਵਾਸਤੇ ਜਾਂਦੇ ਹੋ ਤੁਸੀਂ ਮਿਲਣ ਵਾਸਤੇ?
ਉਹ ਇੱਥੇ ਆ ਜਾਂਦੇ, ਮੈਂ ਤਾਂ ਕਦੇ ਗਿਆ ਨਹੀਂ।
ਅੱਛਾ ਜੀ, ਵਾਹ ਜੀ ਵਾਹ, ਕਿਆ ਜਨੂਨ ਕਿਆ ਜਜ਼ਬਾ ਹੈ।
ਹਾਂਜੀ ਹਾਂਜੀ ਹਾਂਜੀ, ਫਿਰ ਸਾਡੇ ਭਰਾ ਨੇ, ਇਹਨਾਂ ਨਾਲ ਖੜਨਾ ਜ਼ਰੂਰੀ ਬਣਦਾ।
ਅੱਛਾ ਜੀ, ਓਕੇ, ਠੀਕ ਹੈ।
ਹਾਂਜੀ ਹਾਂਜੀ।
ਇੱਕ ਕੱਲ ਬੜੀ ਤਸਵੀਰ ਸਾਹਮਣੇ ਆਈ ਸੀ, ਕਹਿੰਦੇ ਜਿਹੜਾ ਉੱਥੋਂ ਨਾ ਠਕ ਠਕ ਦੀਆਂ ਆਵਾਜ਼ਾਂ ਆ ਰਹੀਆਂ ਨੇ, ਵੀ ਜਿਹੜਾ ਕੁਝ ਰਸਤਾ ਖੋਲਣ ਦੀ ਜਿਹੜੀ ਤਿਆਰੀ ਆ ਉਹ ਚੱਲ ਰਹੀ ਹੈ, ਕਿ ਇਦਾਂ ਦਾ ਕੁਝ ਹੈ ਕੋਈ ਜਾਂ ਫਿਰ ਅਫਵਾਹ ਸੀ ਕਿ ਹੁਣ ਖੁੱਲੇਗਾ? ਕੀ ਮਕਸਦ ਕੀ ਹੈ, ਮਾਮਲਾ ਕੀ ਹੈ ਪੂਰਾ?
ਨਹੀਂ, ਇਹਨਾਂ ਨੇ ਡਰਾਮੇਬਾਜ਼ੀ ਕੀਤੀ ਆ ਤੇ ਘਣ ਦਾ ਚੱਲਿਆ ਜ਼ਰੂਰ ਆ, ਸਿਰਫ ਕੀਤੀ ਡਰਾਮੇਬਾਜ਼ੀ, ਸ਼ੋਸ਼ਾਬਾਜ਼ੀ ਕੀਤੀ ਆ, ਐਡਾ ਕੋਈ ਤੱਤ ਨਹੀਂ।
ਹੂੰ ਅੱਛਾ
ਤੇ ਇੱਕ ਫਿਰ ਬਾਅਦ ਵਿੱਚ ਮੂਵੀ ਵੀ ਆਈ, ਫਿਰ ਇਹ 4 ਫੁੱਟ ਖੁੱਲੇਗਾ ਜੀ ਫਲਾਨਾ, 1 ਫੁੱਟ ਵੀ ਨਹੀਂ ਖੁੱਲਾ, ਤੁਸੀਂ ਦੇਖ ਸਕਦੇ ਹੋ।
ਅੱਛਾ ਜੀ,
ਤੇ ਇਹ ਸਿਰਫ ਡਰਾਮੇਬਾਜ਼ੀ ਇਹਨਾਂ ਦੀ, ਕੋਈ ਤੱਤ ਨਹੀਂ ਹੈਗਾ।
ਹੂੰ
ਤੇ ਗੋਦੀ ਮੀਡੀਆ ਨੇ ਪਾ ਪੂ ਦਿੱਤਾ ਹੋਣਾ, ਜਾਂ ਕੋਈ ਇਹੋ ਜਿਹਾ ਸਰਕਾਰੀ ਮੀਡੀਆ ਜਿਹੜਾ ਕੋਈ ਹੁੰਦਾ ਇਹਨਾਂ ਦਾ, ਉਹਨਾਂ ਨੇ ਜ਼ਰੂਰ ਪਾ ਦਿੱਤਾ ਹੋਣਾ ਵੀ ਰਸਤਾ ਖੁੱਲ੍ਹਣ ਜਾ ਰਿਹਾ ਜੀ।
ਹੂੰ
ਇੱਥੇ ਕੋਈ ਰਸਤਾ ਨਹੀਂ ਖੁੱਲਿਆ ਤੇ ਜਿਉਂ ਦਾ ਤਿਉਂ ਹੀ ਆ।
ਅੱਛਾ ਜੀ। ਆ ਸਾਹਮਣੇ ਬਿਲਕੁਲ ਜਿੱਥੇ ਤੁਸੀਂ ਦੇਖ ਰਹੇ ਹੋ, ਮੈਨੂੰ ਲੱਗਦਾ ਜਿੱਥੇ ਗੋਲੀਆਂ ਚੱਲੀਆਂ ਸੀ, ਜਿੱਥੇ ਗੋਲੇ ਛੱਡੇ ਗਏ ਸੀ, ਉਹ ਸਾਹਮਣੇ ਬੈਰੀਗੇਡ ਹੈ, ਬਿਲਕੁਲ ਸਾਹਮਣੇ ਟੈਂਟ ਤੁਹਾਡਾ ਹੈ। ਕਿ ਤੁਸੀਂ ਇਦਾਂ ਦੀ ਆਵਾਜ਼ਾਂ ਸੁਣੀਆਂ ਨੇ ਜਾਂ ਫਿਰ ਕੋਈ ਠਕ ਠਕ ਦੀ ਜਾਂ ਕੋਈ ਤੋੜਿਆ ਗਿਆ ਹੋਵੇ ਕੋਈ ਇਦਾਂ ਤੁਹਾਡੇ ਕੋਲ ਤੁਹਾਨੂੰ ਕੋਈ ਆਵਾਜ਼ ਨਹੀਂ ਆਈ ਇਦਾਂ ਦੀ?
ਹਾਂਜੀ ਹਾਂਜੀ। ਨਹੀਂ ਆਈ ਆਵਾਜ਼, ਆਵਾਜ਼ ਤੇ ਆਈ ਆ ਤੇ ਕਹਾਣੀ ਚੱਲਿਆ, ਕਹਾਣੀ ਚੱਲਿਆ।
ਅੱਛਾ, ਕਣ ਚੱਲਿਆ।
ਦੇਖੋ, ਘਣ ਦੀ ਤਾਂ ਲੋੜ ਹੀ ਕੋਈ ਨਹੀਂ ਆ।
ਹੂੰ
10 ਮਿੰਟਾਂ ਦੇ ਵਿੱਚ ਜੀਪੀਸੀ ਨੇ ਉਹ ਖੋਲ ਦੇਣਾ,
ਹੂੰ ਹੂੰ
ਜੇ ਖੋਲਣ ਜੇ ਨੀਤ ਹੋਵੇ।
ਜੇ ਖੋਲਣਾ ਹੋਵੇ ਤਾਂ, ਜੇ ਨੀਤ ਹੋਵੇ ਤਾਂ।
ਹੂੰ
ਇਹਨਾਂ ਦੀ ਬਰਨੀਤੀ ਆ, ਸੈਂਟਰ ਸਰਕਾਰ ਵੀ ਨਿਕੰਮੀ ਆ ਤੇ ਪੰਜਾਬ ਵੀ ਸਰਕਾਰ ਵੀ ਨਿਕੰਮੀ ਹੋਈ ਆ ਤੇ ਹਰਿਆਣਾ ਸਰਕਾਰ ਵੀ ਨਿਕੰਮੀ ਆ।
ਹੂੰ
ਇਹਨਾਂ ਨੂੰ ਤਾਂ ਸਿਰਫ ਜਦੋਂ ਵੋਟਾਂ ਬਟੋਰਨੀਆਂ ਹੁੰਦੀਆਂ ਉਦੋਂ ਹਿੰਦੂ ਖਤਰੇ 'ਚ ਆ ਜਾਂਦਾ, ਉਦੋਂ ਹੀ ਇਹ ਹੋਰ ਕਈ ਕਈ ਤਰ੍ਹਾਂ ਦੇ ਤੱਤ ਪੇਸ਼ ਕਰਦੇ ਆ ਤੇ ਉਦੋਂ ਹੀ ਸਾਰਾ ਕੁਝ ਹੁੰਦਾ ਤੇ ਨਾ ਹੀ ਉਦੋਂ ਹੀ ਰਾਮ ਮੰਦਿਰ ਦਾ ਬੂਹਾ ਖੁੱਲ੍ਹਦਾ ਤੇ ਉਸ ਤੋਂ ਬਾਅਦ ਜਦੋਂ ਵੋਟਾਂ ਵੋਟਾਂ ਮਿਲ ਜਾਂਦੀਆਂ ਇਹਨਾਂ ਨੂੰ, ਜਦੋਂ ਜਿੱਤ ਜਾਂਦੇ ਆ, ਫੇਰ ਤਾਂ ਆਹ ਦੇਖ ਲਓ ਸੜਕਾਂ ਤੇ ਬਿਠਾ ਦਿੰਦੇ ਆ ਲੋਕ।
ਹਾਂ ਹੂੰ ਤੁਹਾਨੂੰ ਲੱਗਦਾ ਲੰਬਾ ਸਮਾਂ ਹੋ ਗਿਆ, ਕਿਉਂਕਿ ਉਹ ਜਿਹੜੀ ਪਹਿਲੀ ਸਥਿਤੀ ਸੀ ਜਦੋਂ ਪਹਿਲਾਂ ਦਿੱਲੀ ਦੇ ਵੱਲ ਕੂਚ ਕੀਤਾ ਸੀ ਤਾਂ ਸਾਰਾ ਪੰਜਾਬ, ਸਾਰਾ ਦੇਸ਼ ਜਿਹੜਾ ਪਿੱਛੇ ਲੱਗ ਗਿਆ ਸੀ। ਹੁਣ ਇੱਕ ਲੰਬਾ ਸਮਾਂ ਹੋ ਗਿਆ, ਉਹ ਤਸਵੀਰ ਜਿਹੜੀ ਹੈ ਸਾਹਮਣੇ ਨਹੀਂ ਮਿਲ ਰਹੀ। ਤੁਸੀਂ ਆਪ ਦੇਖਿਆ ਨਾ, ਮੈਨੂੰ ਲੱਗਦਾ ਕੋਈ ਇੰਨੇ ਬੰਦੇ ਨੇ ਕੋਈ ਬੋਲਣ ਲਈ ਤਿਆਰ ਨਹੀਂ ਹੈ ਕਿ ਕਮੀ ਕਿੱਥੇ ਹੈ, ਕਿ ਕਿਉਂ ਨਹੀਂ ਆਪਾਂ ਖੁੱਲ ਕੇ ਬੋਲ ਰਹੇ ਜਾਂ ਲੋਕ ਜਿਹੜੇ ਨੇ ਕਿਉਂ ਨਹੀਂ ਸਾਥ ਦੇ ਰਹੇ, ਕਮੀ ਕਿੱਥੇ ਹੈ?
ਹਾਂਜੀ,
ਇਹ ਮੰਨ ਹੀ ਨਹੀਂ ਰਹੇ ਤੇ ਇਹੋ ਜਿਹੇ ਮੂਰਖ ਬੰਦੇ ਨੇ।
ਇਹ ਦੇਖੋ ਜੀ,
ਹਾਂਜੀ,
ਤੁਹਾਡੇ ਕੋਲ ਆ ਰਿਹਾ।
ਖੁੱਲ੍ਹਾ ਤੁਰਨਾ ਤੇ ਪੈਣਾ ਹੀ ਆ, ਨਹੀਂ ਤੇ ਨਹੀਂ ਤੁਰਨਗੇ ਤੇ ਛਿੱਤਰ ਖਾਣਗੇ।
ਹਾਂ ਹਾਂ
ਤੇ ਜਿਹੜਾ ਛੋਟਾ ਵਰਗ ਆ, ਜਿਹੜਾ ਵਪਾਰੀ, ਉਹ ਵੀ ਖਤਰੇ 'ਚ ਹੀ ਆ ਤੇ ਜਿਹੜੇ ਮਜ਼ਦੂਰ ਆ ਉਹ ਵੀ ਖਤਰੇ 'ਚ ਹੀ ਆ ਤੇ ਜਿਹੜੇ ਕਿਸਾਨ ਉਹ ਤਾਂ ਹੈ ਹੀ ਆ ਖਤਰੇ ਦੇ ਵਿੱਚ।
ਹਾਂ ਬਿਲਕੁਲ, ਹਾਂ ਹੂੰ
ਤੇ ਇਹਨਾਂ ਨੂੰ ਉੱਠਣਾ ਤੇ ਪੈਣਾ ਆ, ਨਹੀਂ ਉੱਠਣਗੇ ਤੇ ਜੁੱਤੀਆਂ ਖਾਣਗੇ, ਹੋਰ ਤੇ ਕੁਝ ਨਹੀਂ ਆ।
ਹੂੰ
ਸਰਕਾਰਾਂ ਤੋਂ ਤਾਂ ਕੋਈ ਆਸ ਨਹੀਂ ਹੈਗੀ।
ਓਕੇ
ਤੇ ਇਹ ਇੱਕ ਕਾਨੂੰਨ ਉਹ ਕਰਦੇ ਆ ਰੱਦ ਤੇ ਦੋ ਹੋਰ ਖੜੇ ਕਰ ਦਿੰਦੇ ਆ।
ਹੂੰ
ਇਹ ਸਰਕਾਰਾਂ ਹੀ ਬੇਈਮਾਨ ਨੇ ਤੇ ਨਾ ਹੀ ਇਹ ਰਾਮ ਦੀਆਂ ਸਰਕਾਰਾਂ ਨੇ, ਰਾਮ ਦੀ ਸਰਕਾਰ ਨਹੀਂ ਹੈਗੀ ਇਹ। ਕਿਉਂ ਰਾਮ ਦੇ ਦਰਬਾਰ ਦੇ ਵਿੱਚ ਤੇ ਕੂਕਰ ਵੀ ਜਾਂਦਾ ਸੀ ਤੇ ਉਹਦੀ ਵੀ ਫਰਿਆਦ ਸੁਣੀ ਜਾਂਦੀ ਸੀ। ਆ ਇੰਨੇ ਮਨਜੂਬੜੇ ਬੈਠੇ ਨੇ, ਯੋਧੇ ਬੈਠੇ ਨੇ, ਇਹਨਾਂ ਦੀ ਤਾਂ ਕੋਈ ਫਰਿਆਦ ਨਹੀਂ ਸੁਣੀ।
ਬਿਲਕੁਲ ਬਿਲਕੁਲ।
ਇਹ ਕਿਹੜੇ ਰਾਮ ਦੀ ਗੱਲ ਕਰਦੇ ਆ? ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਸਾਨੂੰ ਤਾਂ।
ਕਿ ਤੁਹਾਨੂੰ ਲੱਗਦਾ ਹੁਣ ਜਿਹੜੀ ਕੇਂਦਰ ਸਰਕਾਰ ਜਾਂ ਪੰਜਾਬ ਸਰਕਾਰ ਆਪਸ 'ਚ ਗੱਲਬਾਤ ਕਰਾ ਕੇ ਕਿ ਇਹ ਰਸਤਾ ਖੋਲ੍ਹਣ ਦੀ ਕੋਈ ਕੋਸ਼ਿਸ਼ ਕਰੇਗੀ? ਕਿਉਂਕਿ 6 ਤਰੀਕ ਦਾ ਸਮਾਂ ਦਿੱਤਾ ਗਿਆ ਵੀ 6 ਤਰੀਕ ਨੂੰ ਦਿੱਲੀ ਵੱਲ ਕੂਚ ਕਰਨਾ ਹੈ, ਕਿ ਤੁਸੀਂ ਹੁਣ ਦਿੱਲੀ ਇਸ ਜਗ੍ਹਾ ਤੋਂ ਕੂਚ ਕਰੋਗੇ ਜਾਂ ਕੋਈ ਹੋਰ ਰਸਤਾ ਬਣਾਇਆ ਜਾਵੇਗਾ?
ਹਾਂਜੀ ਹਾਂਜੀ ਹਾਂਜੀ।
ਕਿ ਜਿਸ ਤਰ੍ਹਾਂ ਦੱਸ ਰਹੇ ਨੇ ਕੁਝ ਫੁੱਟ ਜਿਹੜੀ ਦੂਰੀ ਦੇ ਉੱਪਰ ਜਿਹੜਾ ਤੋੜ ਕੇ ਉਹਨੂੰ ਇੱਥੋਂ ਲੰਘਾਇਆ ਜਾਵੇਗਾ, ਕੀ ਹੁਣ ਕੀ ਰਣਨੀਤੀ ਤਿਆਰ ਕੀਤੀ ਜਾਵੇਗੀ?
ਤੇ ਇਹ ਹੁਣ ਇਹ ਦੇਖੋ, ਇਹ ਤਾਂ ਹੁਣ ਇਹਨਾਂ ਦੀਆਂ ਸਰਕਾਰਾਂ ਦੀਆਂ ਹੀ ਆ ਤੇ ਜਾਣਗੇ ਤਾਂ ਸਹੀ, ਸਾਡੇ ਕਿਸਾਨ ਜਾਣਗੇ ਤੇ ਉਹ ਜਿਹੜਾ ਐਲਾਨ ਆ ਉਹ ਪੂਰਾ ਹੋਏਗਾ।
ਹਾਂ ਹਾਂ
ਤੇ ਡੱਲੇਵਾਲ ਸਾਹਿਬ ਵੀ ਕੱਲ੍ਹ ਬਹਿਣਾ ਸੀ ਉਹਨਾਂ ਨੇ, ਇਹਨਾਂ ਨੇ ਬੇਈਮਾਨੀ ਕੀਤੀ ਆ ਤੇ ਉਹ ਚੱਕ ਲਿਆ ਉਹਨਾਂ ਨੇ।
ਹੂੰ
ਤੇ ਨਹੀਂ ਚੱਕਣਾ, ਇੱਦਾਂ ਕਰਨਾ ਚਾਹੀਦਾ, ਕਮ ਸੇ ਕਮ ਬੋਲਣ ਦੇਣਾ ਤਾਂ ਚਾਹੀਦਾ, ਸੱਚਾਈ ਤਾਂ ਸਾਹਮਣੇ ਆਉਣੀ ਚਾਹੀਦੀ ਹੈ ਜਨਤਾ ਦੇ।
ਸਰਕਾਰਾਂ ਪਤਾ ਕੀ ਕਹਿ ਰਹੀਆਂ, ਕਹਿੰਦੇ ਵੀ ਉਹਨਾਂ ਦੀ ਸਿਹਤ ਜਿਹੜੀ ਸੈੱਟ ਨਹੀਂ ਹੈਗੀ, ਕਿਉਂਕਿ ਅਸੀਂ ਸਿਹਤ ਦਾ ਧਿਆਨ ਰੱਖਦੇ ਹੋਏ ਤਾਂ ਕਰਕੇ ਉਹਨਾਂ ਨੂੰ ਲੈ ਕੇ ਗਏ ਹਾਂ।
ਨਹੀਂ ਨਹੀਂ ਨਹੀਂ, ਬਿਲਕੁਲ।
ਜੇ ਕੱਲ੍ਹ ਨੂੰ ਕੋਈ ਸਿਹਤ ਦਾ ਨੁਕਸਾਨ ਹੋ ਜਾਂਦਾ ਤਾਂ ਫਿਰ ਕਿਸਾਨ ਭਾਈਚਾਰੇ ਨੇ ਕਹਿਣਾ ਸੀ ਵੀ ਸਾਡਾ ਜਿਹੜਾ ਲੀਡਰ ਆ ਉਸ ਨੂੰ ਬਿਮਾਰ ਕਰਤਾ, ਉਸ ਨੂੰ ਮਰਵਾਤਾ।
ਦੇਖੋ, 10 ਮਹੀਨਿਆਂ ਤੋਂ ਇਹਨਾਂ ਨੂੰ ਚੇਤਾ ਨਹੀਂ ਆਇਆ ਸਿਹਤ ਦਾ ਉਹਦੀ ਦਾ, ਅੱਜ ਹੀ ਚੇਤਾ ਆਇਆ ਜਦੋਂ ਉਹਨਾਂ ਨੇ ਐਲਾਨ ਕੀਤਾ ਤਾਂ ਅੱਜ ਹੀ ਚੇਤਾ ਆਇਆ ਉਹਨਾਂ ਨੂੰ।
ਹਾਂ
ਸਿਰਫ ਬੇਈਮਾਨੀ ਇਹਨਾਂ ਦੀ, ਹੋਰ ਕੁਛ ਨਹੀਂ ਇਹਨਾਂ ਦੇ ਪੱਲੇ।
ਹੂੰ
ਤੇ ਸਾਰੇ ਮੈਂ ਕਿਸਾਨਾਂ ਭਰਾਵਾਂ ਨੂੰ, ਜਿੰਨੇ ਵੀ ਵਪਾਰੀ ਵਰਗ ਨੇ, ਜਿੰਨੇ ਵੀ ਗਰੀਬ ਨੇ, ਸਾਰਿਆਂ ਨੂੰ ਆਉਣਾ ਚਾਹੀਦਾ ਤੇ ਆ ਕੇ ਗੱਲ ਬਣਨੀ, ਉੱਦਾਂ ਨਹੀਂ ਬਣਨੀ। ਅੱਜ ਨਹੀਂ ਆਓਗੇ ਤੇ ਕੱਲ੍ਹ ਨੂੰ ਫਿਰ ਵੀ ਉੱਠਣਾ ਹੀ ਪੈਣਾ ਤੁਹਾਨੂੰ।
ਅੱਛਾ, ਮੈਂ ਇੱਕ ਹੋਰ, ਜਦੋਂ ਕੋਈ ਧਰਨਾ ਲੰਬਾ ਪੈ ਜਾਂਦਾ ਹੈ ਜਾਂ ਲੰਬਾ ਸਮਾਂ ਹੋ ਜਾਂਦਾ, ਕਿ ਤੁਹਾਨੂੰ ਲੱਗਦਾ ਕੋਈ ਜਲਦ ਸਿੱਟਾ ਨਿਕਲਣ ਦੀ ਉਮੀਦ ਹੁੰਦੀ ਹੈ ਜਾਂ ਫਿਰ ਇੱਕ ਟੱਕ ਲਗਾ ਕੇ ਜਿਹੜਾ ਉਸ ਨੂੰ ਜਿਹੜਾ ਸਮੇਟਿਆ ਜਾਂਦਾ ਹੈ? ਤੁਹਾਨੂੰ ਲੱਗਦਾ ਇਹ ਜਿਹੜਾ ਧਰਨਾ ਹੈ ਕਿਤੇ ਨਾ ਕਿਤੇ ਲੰਬਾ ਪੈ ਗਿਆ, ਕਿਸਾਨਾਂ ਦੀ ਵੀ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਸਿੱਧੇ ਤੌਰ ਤੇ ਕਮੀ ਹੈ। ਮੈਂ ਵੀ ਕਿਸਾਨ ਦਾ ਪੁੱਤ ਹਾਂ, ਕਿਸਾਨ ਪਰਿਵਾਰ ਦੇ ਨਾਲ ਸੰਬੰਧ ਰੱਖਦਾ, ਜਦੋਂ ਕਿਸਾਨ ਇੱਥੇ ਭਾਈਚਾਰਾ ਨਹੀਂ ਹੋਊਗਾ, ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਢਾਹ ਤਾਂ ਜ਼ਰੂਰ ਲੱਗੇਗੀ?
ਢਾਹ ਤੇ ਆਪਣੇ ਬੰਦੇ ਲਾਉਂਦੇ ਆ, ਹੋਰ ਕੋਈ ਬਾਹਰੋਂ ਨਹੀਂ ਆਉਂਦਾ ਲਾਉਣ ਢਾਹ। ਤੇ ਮੈਂ ਤੇ ਸਾਰਿਆਂ ਨੂੰ ਕਹਿੰਦਾ ਵੀ ਆਉਣਾ ਚਾਹੀਦਾ ਭਾਈ, ਤੇ ਵੱਧ ਚੜ੍ਹ ਕੇ ਆਓ 6 ਤਰੀਕ ਨੂੰ, 6 ਤਰੀਕ ਤੋਂ ਵੀ ਪਹਿਲਾਂ ਹੀ ਆਓ ਤੇ ਇੱਥੇ ਰੌਣਕ ਹੋਣੀ ਚਾਹੀਦੀ ਆ। ਚਲੋ ਜਿਹੜੇ ਮਨਜ਼ੂਰ ਨੇ ਉਹਨਾਂ ਦਾ ਵੀ ਧੰਨਵਾਦ ਆ, ਜਿਹੜੇ ਲਗਾਤਾਰ ਤੁਰੇ ਆਉਂਦੇ ਆ ਉਹਨਾਂ ਦਾ ਵੀ ਧੰਨਵਾਦ ਆ, ਤੇ ਬਾਕੀ ਸਾਰਿਆਂ ਨੂੰ ਵੀ ਆਉਣਾ ਚਾਹੀਦਾ।
ਹੁਣ ਪੇਚ ਕਿੱਥੇ ਫਸ ਰਿਹਾ? ਕਿਉਂਕਿ ਸਰਕਾਰਾਂ ਟੋਕ ਤੇ ਗੱਲ ਕਰ ਰਹੀਆਂ ਨੇ, ਰੋਜ਼ ਲੀਡਰ ਸਾਹਿਬਾਨਾਂ ਨੂੰ ਬੁਲਾਉਂਦੀਆਂ ਨੇ, ਮੀਟਿੰਗ ਹੁੰਦੀ ਹੈ, ਕਦੇ ਦਿੱਲੀ ਮੀਟਿੰਗ ਹੈ, ਕਦੇ ਕੈਪਟਨ ਕੀ ਨਾਮ ਭਗਵੰਤ ਮਾਨ ਦੇ ਦਰਬਾਰ ਤੇ ਮੀਟਿੰਗ ਹੈ, ਕਦੇ ਕੈਬਨਿਟ ਮੰਤਰੀ ਦੇ ਸਰਕਾਰਾਂ ਦੇ ਦਰਬਾਰ ਤੇ ਮੀਟਿੰਗ ਹੈ, ਫਿਰ ਪੇਚ ਲੀਡਰ ਕਿੱਥੇ ਫਸਾ ਲੈਂਦੇ ਨੇ?
ਦੇਖੋ ਜੀ, ਜੇ ਮੀਟਿੰਗਾਂ ਤੇ ਹੱਲ ਵੀ ਹੋਣਾ ਚਾਹੀਦਾ ਨਾ, ਕੱਲੀਆਂ ਮੀਟਿੰਗਾਂ ਤੋਂ ਕੀ ਕਰਾਉਣਾ ਸੀ? ਮੀਟਿੰਗਾਂ ਦਾ ਸਾਨੂੰ ਮਤਲਬ ਵੀ ਕੋਈ ਨਹੀਂ ਮੀਟਿੰਗਾਂ ਤੇ, ਉਹਨਾਂ ਦੀਆਂ ਮੀਟਿੰਗਾਂ ਦਾ ਸਾਡਾ ਕੀ ਮਤਲਬ ਆ? ਸਾਡਾ ਮਤਲਬ ਆ ਵੀ ਸਾਡਾ ਹੱਲ ਹੋ ਕੋਈ ਨਾ ਕੋਈ। ਉੱਦਾਂ ਮੀਟਿੰਗਾਂ ਕਰੀ ਜਾਣ, ਜਿੱਥੇ ਮਰਜ਼ੀ ਅੰਦਰ ਬੈਠੇ ਕਰੀ ਜਾਣ, ਜੋ ਮਰਜ਼ੀ ਕਰੀ ਜਾਣ, ਉਹ ਮੀਟਿੰਗਾਂ ਦਾ ਕੋਈ ਫਾਇਦਾ ਨਹੀਂ ਸਾਨੂੰ। ਹਾਂਜੀ, ਤੇ ਝੋਨਾ ਵੀ ਦੇਖ ਲਓ ਖੱਜਲ ਖਰਾਬ ਕਿੱਦਾਂ ਕੀਤਾ, ਤੇ ਅਜੇ ਵੀ ਝੋਨਾ ਮੰਡੀਆਂ ਦੇ ਵਿੱਚ ਹੀ ਪਿਆ, ਤੇ ਅਗਾਂਹ ਕਣਕ ਨੂੰ ਵੀ ਬੱਚੇ ਖੱਜਲ ਖਰਾਬ ਕਰਦੇ ਆ। ਇੱਥੋਂ ਦਾ ਧੂੰਆਂ ਦਿੱਲੀ ਜਾ ਰਿਹਾ, ਜਿਹੜਾ ਉਹਦੇ ਆਸੇ-ਪਾਸੇ ਦਿੱਲੀ ਦੇ ਧੂੰਆਂ ਚੱਲ ਰਿਹਾ, ਉਹ ਕਿੱਥੇ ਜਾ ਰਿਹਾ ਫਿਰ?
ਬਿਲਕੁਲ ਬਿਲਕੁਲ।
ਦਿੱਲੀ ਦੇ ਵਿੱਚ ਹੀ ਇੰਨੀ ਗੰਦਗੀ ਆ, ਬਾਹਰੋਂ ਤਾਂ ਧੂੰਆਂ ਆਉਣ ਦੀ ਲੋੜ ਹੀ ਨਹੀਂ ਹੈਗੀ।
ਮੇਰਾ ਇਹ ਸਵਾਲ ਸੀ, ਕਹਿੰਦੇ ਜਦੋਂ ਕਿਸਾਨ ਪਰਾਲੀ ਨੂੰ ਅੱਗ ਲਗਾਉਂਦਾ ਹੈ, ਕਹਿੰਦਾ ਅੱਗ ਲਗਾਉਣ ਤੋਂ ਬਾਅਦ ਕਹਿੰਦਾ ਪੰਜਾਬ ਦਾ ਧੂੰਆਂ ਦਿੱਲੀ ਵੱਲ ਜਾਂਦਾ ਹੈ। ਹੁਣ ਤਾਂ ਪਾਕਿਸਤਾਨ ਵੀ ਆਪਾਂ ਨੂੰ ਕਹਿਣ ਲੱਗ ਗਿਆ ਵੀ ਜਿਹੜਾ ਧੂੰਆਂ ਉਹ ਪੰਜਾਬ ਵਾਲੇ ਫੈਲਾ ਰਹੇ ਨੇ, ਸਾਡਾ ਪਾਕਿਸਤਾਨ ਖਰਾਬ ਕਰ ਰਹੇ ਨੇ।
ਉਹੀ ਪਾਕਿਸਤਾਨ ਦੇ ਵਿੱਚ ਵੀ ਉਹੀ ਲੀਡਰ ਨੇ ਜਿਹੜੇ ਇਹਨਾਂ ਨਾਲ ਸਹਿਮਤੀ ਰੱਖਦੇ ਆ, ਉਹੀ ਪੁੱਠੀਆਂ ਸਿੱਧੀਆਂ ਮੂਵੀਆਂ ਪਾਉਂਦੇ ਨੇ। ਜਿਹੜਾ ਹੋਰ ਜਿਹੜੇ ਸਹੀ ਆ ਉਹ ਨਹੀਂ ਇਹੋ ਜਿਹੀ ਹਰਕਤ ਕਰਦੇ ਹੈਗੇ।
ਸਿੰਘ ਸਾਹਿਬ, ਤੁਹਾਨੂੰ ਲੱਗਦਾ ਵੀ ਜਿਹੜੇ ਆਮ ਲੋਕ ਨੇ, ਇੱਥੇ ਦੇ ਆਉਣ ਵਾਲੇ ਲੋਕ ਨੇ, ਕਿ ਉਹ ਬੜੇ ਖੱਜਲ ਖੁਆਰ ਹੋ ਰਹੇ ਨੇ? ਕਿਉਂਕਿ ਮੈਨੂੰ ਲੱਗਦਾ ਵੀ ਲੰਬਾ ਸਮਾਂ ਤਾਂ ਚੱਲ ਗਿਆ ਧਰਨਾ, ਹੱਲ ਕੋਈ ਹੋਇਆ ਨਹੀਂ, ਮੀਟਿੰਗਾਂ ਤੇ ਮੀਟਿੰਗਾਂ ਚੱਲ ਰਹੀਆਂ ਨੇ, ਲੀਡਰ ਸਾਹਿਬਾਨ ਆਪਣਾ ਤਰਕ ਦੇ ਰਹੇ ਨੇ, ਮੰਤਰੀ ਸਾਹਿਬਾਨ ਆਪਣਾ ਤਰਕ ਦੇ ਰਹੇ ਨੇ, ਪਰ ਜਿਹੜੀ ਪੁਆਇੰਟ ਜ਼ੀਰੋ ਹੈ ਉਹ ਨਿਕਲ ਕੋਈ ਹੱਲ ਕੋਈ ਜਿਹੜਾ ਨਤੀਜਾ ਕੋਈ ਆ ਨਹੀਂ ਰਿਹਾ। ਕਿ ਤੁਹਾਨੂੰ ਲੱਗਦਾ ਵੀ 6 ਤਰੀਕ ਨੂੰ ਕੋਈ ਵਾਕਈ ਕੋਈ ਨਤੀਜਾ ਆਉਣ ਦੀ ਸੰਭਾਵਨਾ ਹੈਗੀ ਹੈ?
ਨਹੀਂ, ਜੇ ਤੇ ਹੁਣ ਸਾਰੇ ਆਉਣ, ਹੁਣ ਇਸ ਇਲਾਕੇ ਦੇ ਵੀ ਗੱਲਾਂ ਹੀ ਕਰਨ ਡਏ ਆ, ਆਉਣਾ ਤੇ ਚਾਹੀਦਾ ਨਾ ਇਹਨਾਂ ਨੂੰ। ਜੇ ਇਹਨਾਂ ਨੂੰ ਇੰਨਾ ਆ ਵੀ ਇਹ ਸਾਨੂੰ ਦਿੱਕਤ ਆ, ਫਿਰ ਇੱਥੇ ਆਣ ਕੇ ਬਹਿਣ।
ਹੱਲ ਤੇ ਤਾਂ ਹੀ ਹੋਊਗਾ, ਬਹਿਣ ਦੇ ਨਾਲ ਹੀ ਤਾਂ ਧਰਨੇ ਤੇ ਹੋਊਗਾ। ਜਦੋਂ ਹਜ਼ਾਰਾਂ ਦੇ ਹਿਸਾਬ ਨਾਲ ਇੱਥੇ ਜਨਤਾ ਹੋਈ ਤੇ ਫਿਰ ਆਪ ਹੀ ਹੱਲ ਹੁੰਦਾ, ਕੋਈ ਨਾ ਕੋਈ ਤਾਂ ਹੁੰਦਾ ਹੀ ਆ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਤੇ ਰਾਤ ਦੀ ਕੀ ਸਥਿਤੀ ਹੁੰਦੀ ਹੈ, ਕਿੰਨੇ ਕੁ ਕਿਸਾਨ ਹੁੰਦੇ ਨੇ? ਕਿਉਂਕਿ ਉਹ ਸਾਹਮਣੇ ਤੋਂ ਮੈਂ ਮੋੜ ਤੋਂ ਜਾ ਕੇ ਆਇਆ, ਬੜੇ ਕਿਸਾਨ ਜਿਹੜੇ ਬਹੁਤ ਘੱਟ ਦੇਖਣ ਨੂੰ ਮਿਲ ਰਹੇ ਨੇ। ਕੀ ਰਾਤ ਦੀ ਕੀ ਸਥਿਤੀ ਹੁੰਦੀ ਹੈ? ਤੁਸੀਂ ਕਹਿ ਰਹੇ ਹੋ ਮੈਂ ਲੰਬੇ ਸਮੇਂ ਤੋਂ ਉਰੇ ਅਸੀਂ ਰਹਿੰਦੇ ਆ, ਤੇ ਰਾਤ ਦੀ ਕੀ ਸਥਿਤੀ ਹੁੰਦੀ ਹੈ? ਕਿ ਲੀਡਰ ਸਾਹਿਬਾਨ ਵੀ ਆਉਂਦੇ ਨੇ ਉਰੇ ਕਿ ਨਹੀਂ ਆਉਂਦੇ?
ਹਾਂ, ਆਉਂਦੇ ਆ, ਲੀਡਰ ਸਾਹਿਬ ਵੀ ਆਉਂਦੇ ਆ, ਰੋਜ਼ ਮੀਟਿੰਗ ਹੁੰਦੀ ਆ।
ਅੱਜ ਖਨੌਰੀ ਗਏ ਸਾਰੇ ਜਿੰਨੇ ਸਿੰਘ ਨੇ, ਅੱਜ
ਹਾਂ
ਆਪਣੇ ਸਰਵਣ ਸਿੰਘ ਪੰਧੇਰ ਸਾਹਿਬ ਵੀ ਆਉਂਦੇ ਆ,
ਖਨੌਰੀ ਗਏ।
ਹਾਂ,
ਤੇ ਕਿਤੇ ਭਾਵੇਂ ਨਾ ਆਉਣ, ਨਹੀਂ ਤੇ ਕਿਉਂ ਉਹਨਾਂ ਨੂੰ ਆਸੇ-ਪਾਸੇ ਸਾਰੇ ਪਾਸੇ ਕੰਮ ਆ, ਤੇ ਸਾਰੇ ਹਰਿਆਣੇ ਵਿੱਚ ਵੀ ਜਾਣਾ ਹੋਣਾ ਉਹਨਾਂ ਨੇ, ਸਾਰੇ ਹਿੰਦੁਸਤਾਨ ਦੇ ਵਿੱਚ ਫਿਰਨਾ ਹੁੰਦਾ, ਕਿਉਂ ਪ੍ਰਚਾਰ ਆ ਨਾ, ਇਸ ਕਰਕੇ ਉਹ ਤਾਂ ਲਗਾਤਾਰ ਹੀ ਆ ਰਹੇ ਆ।
ਹੂੰ, ਓਕੇ, ਹਾਂ। ਅੱਛਾ, ਤੁਸੀਂ ਬਾਜੀ ਕੁਝ ਕਹਿਣਾ ਕਿ ਤੁਸੀਂ ਕਿੱਥੇ ਰਹਿੰਦੇ ਹੋ ਬਾਜੀ?
ਅਸੀਂ ਇੱਥੇ ਬਪਰੌਰਤ ਨੇ ਜੀ।
ਅੱਛਾ, ਨੇੜੇ ਹੀ ਰਹਿੰਦੇ ਹੋ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਪਰੇਸ਼ਾਨੀ ਸਾਨੂੰ ਜੀ ਆਉਂਦੀ ਹੈ।
ਤੁਹਾਨੂੰ ਤਾਂ ਦਿੱਕਤ ਆ ਰਹੀ ਹੈ ਪੂਰੀ?
ਅਸੀਂ ਉੱਧਰ ਪਿੰਡਾਂ ਨੂੰ ਹੋ ਕੇ ਜਾਂਦੇ ਹਾਂ, ਸਾਰੇ ਮਤਲਬ ਦੋ ਦੋ ਢਾਈ ਢਾਈ ਘੰਟੇ ਸਾਨੂੰ ਸ਼ਹਿਰ ਜਾਣ ਤੱਕ ਹੀ ਲੱਗ ਜਾਂਦੇ ਨੇ।
ਅੱਛਾ
ਸਾਡਾ ਸਾਰਾ ਜਿੰਨਾ ਕਾਰੋਬਾਰ ਰੁਕਿਆ ਹੋਇਆ।
ਅੱਛਾ
ਹਾਂਜੀ, ਅਸੀਂ ਹੁਣ ਰਾਜਪੁਰੇ ਉੱਧਰ ਜਾਂਦੇ ਹਾਂ, ਇੱਧਰ ਸਾਨੂੰ ਮੇਰੇ ਖਿਆਲ 8-9 ਮਹੀਨੇ ਹੋ ਗਏ, 13 ਫਰਵਰੀ ਤੋਂ ਬਾਅਦ ਇੱਕ ਅੱਧੀ ਵਾਰੀ ਗਏ ਹਾਂ, ਨਹੀਂ ਤਾਂ ਸਾਡੇ ਚਾਰ ਚਾਰ ਗੇੜੇ ਰੋਜ਼ ਦੇ ਲੱਗਦੇ ਸੀ।
ਅੱਛਾ, ਓਕੇ।
ਹਾਂਜੀ,
ਤੇ ਕੀ ਲੱਗਦਾ ਕੱਲ੍ਹ ਨੂੰ ਤੁਹਾਨੂੰ ਉਮੀਦ ਹੈਗੀ ਹੈ 6 ਤਰੀਕ ਤੋਂ ਬਾਅਦ ਜਿਹੜੀ ਖੁੱਲ੍ਹਣ ਦੀ?
ਉਮੀਦ ਅੱਜ ਕੱਲ੍ਹ ਦੀ ਆਵਾਜ਼ ਹੁਣ ਦਿੱਤੀ ਠੱਕ ਠੱਕ ਦੀ ਸੁਣੀ ਸੀ ਤੇ ਬਾਅਦ ਚ ਅੱਜ ਆਏ, ਹੁਣ ਆਏ ਕੋਈ ਚੀਜ਼ ਨਹੀਂ ਇੱਥੇ ਖਾਲੀ।
ਹਾਂ,
ਆਏ ਅੱਗੇ ਸੁਖ ਸਿੰਘ ਗਿਆ ਇੱਕ ਸਾਡਾ, ਉਹਨੂੰ ਮਨਾ ਕਰਤਾ ਪਿੱਛੇ ਹਟ ਜਾਓ।
ਅੱਛਾ।
ਹਾਂਜੀ,
ਕੀ ਤੁਹਾਨੂੰ ਲੱਗਦਾ ਵੀ ਜਿਹੜਾ ਲੀਡਰ ਸਾਹਿਬਾਨ ਮੀਟਿੰਗਾਂ ਕਰ ਰਹੇ ਨੇ, ਜਾਂ ਸਰਕਾਰਾਂ ਦੇ ਨਾਲ ਮੀਟਿੰਗ ਹੋ ਰਹੀ ਹੈ ਜਾਂ ਕੇਂਦਰ ਸਰਕਾਰ ਦੇ ਨਾਲ ਮੀਟਿੰਗ ਹੋ ਰਹੀ ਹੈ?
ਅਜੇ ਤੇ ਸਾਰੇ ਬੇਈਮਾਨੀ ਤੇ ਹੋਏ ਆ ਜੀ, ਅਜੇ ਤਾਂ ਸਾਰੇ ਬੇਈਮਾਨ ਨੇ, ਕੋਈ ਨਹੀਂ ਸਹੀ ਢੰਗ ਤੇ ਆ ਰਿਹਾ।
ਹਾਂ ਹਾਂ,
ਜੇ ਕਰਨ ਤੇ ਸਭ ਕੁਝ ਹੁੰਦਾ, ਕਿਹੜਾ ਕੰਮ ਨਹੀਂ ਹੁੰਦਾ? ਇਹ ਨਾਲ ਪੱਕਾ ਹੀ ਬਾਰਡਰ ਲਾ ਦੇਣਾ, ਅਸੀਂ ਪਾਕਿਸਤਾਨ ਨਾਲ ਸਹਿਮਤ ਹੋ ਜਾਂਦੇ ਹਾਂ।
ਉਹ ਤਾਂ ਸੈਂਟਰ ਸਰਕਾਰ ਤਾਂ ਕਹਿ ਰਹੀ, ਕਹਿੰਦੀ ਆ ਜਾਓ ਤੁਸੀਂ ਜਦੋਂ ਮਰਜ਼ੀ ਤੁਰ ਕੇ, ਅਸੀਂ ਕਿਹੜਾ ਕਹਿੰਦਾ ਆਪਾਂ ਟਰੈਕਟਰ ਨਾਲ ਲੈ ਕੇ ਆਓਗਾ, ਜਦੋਂ ਮਰਜ਼ੀ ਆ ਜਾਓ।
ਤੇ ਖੋਲਣ ਸਹੀ, ਚਲ ਖੋਲਣ, ਕੋਈ ਤਾਂ ਖੋਲਣ, 4 ਫੁੱਟ ਖੋਲਣ ਫਿਰ।
ਕੈਮਰੇ ਤੋਂ ਬਿਨਾਂ ਕਹੀਏ ਆਪਾਂ ਵੀ ਤੁਸੀਂ ਕੈਮਰੇ ਤੋਂ ਬਿਨਾਂ ਮੀਟਿੰਗ ਕਰ ਲਓ, ਹੋ ਸਕਦੀ ਮੀਟਿੰਗ?
ਹਾਂ ਹਾਂ, ਠੀਕ ਹੈ, ਠੀਕ ਹੈ, ਤੁਹਾਡੀ ਗੱਲ ਬਿਲਕੁਲ।
ਹਾਂਜੀ ਹਾਂਜੀ।
ਆ ਬਾਈ ਆ, ਤੁਸੀਂ ਆ ਜਾਓ, ਆ ਜਾਓ, ਆ ਜਾਓ। ਹਾਂ ਬਾਈ ਜੀ, ਤੁਸੀਂ ਕੀ ਕਹਿਣਾ?
ਹੁਣ ਟਰੈਕਟਰ ਟਰਾਲੀ ਦੀ ਗੱਲ ਤੁਸੀਂ ਕਰਦੇ ਆ ਵੀ ਟਰੈਕਟਰ ਟਰਾਲੀ ਤੋਂ ਬਿਨਾਂ ਆ ਜਾਓ।
ਹਾਂ,
ਹੁਣ ਤੁਸੀਂ ਮੀਡੀਆ ਵਾਲਾ ਕੰਮ, ਤੁਸੀਂ ਮੀਡੀਆ ਤੁਸੀਂ ਕੁਝ ਵੀ ਕਰਨਾ, ਕੈਮਰੇ ਤੇ ਮਾਈਕ ਤੋਂ ਬਿਨਾਂ ਕੁਝ ਕਰ ਸਕਦੇ ਨਹੀਂ?
ਬਿਲਕੁਲ ਬਿਲਕੁਲ। ਹਾਂ, ਹਥਿਆਰ ਹੋਊਗਾ ਤਾਂ ਹੀ ਕਰਾਂਗੇ। ਬਿਲਕੁਲ।
ਸਾਡੇ ਕੋਲ ਸਾਧਨ ਟਰੈਕਟਰ ਤੇ ਟਰਾਲੀ ਏ, ਸਾਹੀ ਉਹਦੇ ਵਿੱਚ ਰਹਿਣ ਬਸੇਰਾ ਏ, ਉਹਦੇ ਵਿੱਚ ਕੋਈ ਤੋਪ ਤਾਂ ਹੈ ਨਹੀਂ ਉਹ।
ਹਾਂ ਹਾਂ, ਬਿਲਕੁਲ ਬਿਲਕੁਲ ਠੀਕ ਹੈ।
ਜੇ ਤੁਸੀਂ ਕਹੋ ਵੀ ਉਹ ਤੋਪ ਆ ਜਾਂ ਕੋਈ ਚੀਜ਼ ਇਹੋ ਜਿਹੀ ਹੀ ਲੈ ਕੇ ਜਾ ਰਹੇ ਆ, ਉਹਦੇ ਵਿੱਚ ਸਾਡੇ ਸੌਣ ਨੂੰ ਏ, ਸਾਰਾ ਕੁਝ ਸਾਡਾ ਉਹਦੇ ਵਿੱਚ ਬੈਠਣ ਨੂੰ ਏ, ਕੰਬਲ ਆ।
ਹੂੰ,
ਮੀਂਹ ਪੈ ਜਾਏ ਅਸੀਂ ਕਿੱਥੇ ਬੈਠਾਂਗੇ?
ਹਾਂ, ਫਿਰ ਸਰਕਾਰ, ਕੇਂਦਰ ਸਰਕਾਰ ਡਰ ਕਿਉਂ ਰਹੀ ਹੈ ਟਰੈਕਟਰਾਂ ਤੋਂ? ਕੀ ਕਾਰਨ ਕੀ ਸਮਝਦੇ ਹੋ, ਕਿਉਂ ਡਰਦੀ ਹੈ? ਉਹ ਕਹਿੰਦੇ ਤੁਰ ਕੇ ਆ ਜਾਓ ਟਰੈਕਟਰ ਨਾਲ।
ਉਹ ਬਹਾਨਾ ਆ, ਇੱਕ ਬਹਾਨਾ ਆ ਜੀ, ਉਹ ਇੱਕ ਬਹਾਨਾ ਆ ਸਿਰਫ ਉਹ ਵੀ ਅਸੀਂ ਤੁਹਾਨੂੰ ਅੱਗੇ ਨਹੀਂ ਜਾਣ ਦੇਣਾ ਹੈਗਾ।
ਹਾਂ, ਅੱਛਾ, ਹਾਂ ਹਾਂ,
ਹੋਰ ਕੋਈ ਗੱਲ ਨਹੀਂ ਹੈਗੀ, ਟਰੈਕਟਰ ਟਰਾਲੀ ਤੋਂ ਕੋਈ ਗੱਲ ਨਹੀਂ ਹੈਗੀ, ਇਹੋ ਜਿਹੀ ਗੱਲ ਨਹੀਂ ਹੈਗੀ ਕੋਈ ਵੀ, ਕਿਉਂਕਿ ਅਸੀਂ ਤੇ ਕਿਹੜਾ ਕੋਈ ਇਹੋ ਚੀਜ਼ ਲੈ ਕੇ ਜਾ ਰਹੇ। ਜੇ ਉਹਨਾਂ ਨੂੰ ਇੰਨਾ ਹੈਗਾ ਆ, ਸਾਡੇ ਲੀਡਰ ਸਾਹਿਬਾਨ ਸਾਰਾ ਕੁਝ ਕਿਹਾ ਉਹਨਾਂ ਨੂੰ ਵੀ ਜਿਹੋ ਜਿਹੀ ਸੁਵਿਧਾ ਸਾਡੀ ਟਰੈਕਟਰ ਟਰਾਲੀ ਦੇ ਵਿੱਚ ਹੈਗੀ ਆ, ਸਾਨੂੰ ਉੱਥੇ ਕਰ ਦਿਓ,
ਹੂੰ,
ਸਾਡੇ ਰਹਿਣ ਦੇ ਲਈ ਕਮਰਾ ਕਰ ਦਿਓ, ਸਾਨੂੰ ਸਾਰਾ ਕੁਝ ਕਰ ਦਿਓ, ਅਸੀਂ ਉੱਥੇ ਚੱਲ ਜਾਂਦੇ ਹਾਂ।
ਬਿਲਕੁਲ ਬਿਲਕੁਲ।
ਜੇ ਸਾਡੇ ਨੂੰ ਕਰ ਦਿਓ, ਜੇਕਰ ਅਸੀਂ ਲੈ ਕੇ ਜਾਵਾਂਗੇ ਟਰੈਕਟਰ ਟਰਾਲੀ ਤੇ ਲੈ ਕੇ ਜਾਵਾਂਗੇ ਆਪਾਂ।
ਹਾਂ, ਬਿਲਕੁਲ ਠੀਕ ਹੈ। ਹਾਂ, ਟਰੈਕਟਰ ਦੇ ਵਿੱਚ ਰਾਸ਼ਨ ਵੀ ਹੈ, ਸਾਰਾ ਕੁਝ ਹੈ।
ਸਾਰਾ ਕੁਝ ਹੀ ਆ, ਰੋਟੀ ਪਾਣੀ ਦਾ ਪ੍ਰੋਗਰਾਮ ਵੀ ਆ, ਸੌਣ ਦਾ ਵੀ ਉਹਦੇ ਵਿੱਚ ਵੀ ਆ, ਮੀਂਹ ਕਣੀ ਦੇ ਵਿੱਚ ਵੀ ਉਹਦੇ ਲਈ ਆ, ਆਪਣੇ ਬਾਰਿਸ਼ ਵਿੱਚ ਲਾ ਲਓ, ਸਿਆਲਾਂ ਦੇ ਵਿੱਚ ਲਾ ਲਓ, ਕਿਸ ਚੀਜ਼ ਉਹ ਸਾਰਾ ਕੁਝ ਉਹਦੇ ਵਿੱਚ ਹੈਗਾ ਆਪਣੇ ਕੋਲ।
ਹੂੰ ਹੂੰ।
ਅਸੀਂ ਕਿਹੜਾ ਮਤਲਬ ਕੋਈ ਇਹੋ ਜਿਹੀ ਗੱਲ ਕਰ ਰਹੇ ਹਾਂ ਕੋਈ?
ਤੇ 6 ਤਰੀਕ ਦੀ ਭਾਜੀ ਗੱਲ ਕੀਤੀ ਜਾਵੇ, ਤੁਸੀਂ ਕਹਿ ਰਹੇ ਹੋ ਚਲੋ ਉਹ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨੇ ਦੇਖਣਾ ਕਿਸ ਕਿਸ ਤਰ੍ਹਾਂ ਜਿਹੜਾ ਤਾਲਮੇਲ ਬਣਾਉਣਾ ਹੈ।
ਹਾਂਜੀ,
6 ਤਰੀਕ ਦੀ ਕੀ ਰਣਨੀਤੀ ਤਿਆਰ ਕੀਤੀ ਗਈ? ਹੁਣ 6 ਤਰੀਕ ਨੂੰ ਕੂਚ ਕੀਤਾ ਜਾਊਗਾ ਜਾਂ ਫਿਰ ਕੋਈ ਤੋੜਨ ਦੀ ਪਲੈਨਿੰਗ ਕੀਤੀ ਜਾ ਰਹੀ ਹੈ?
ਨਹੀਂ, 6 ਤਰੀਕ ਨੂੰ ਇਹ ਕਿਹਾ ਗਿਆ ਸਾਡੇ ਪ੍ਰਧਾਨ ਹੋਣਾ ਨੇ, ਸਾਹਿਬ ਹੋਣਾ ਨੇ, ਵੀ ਅਸੀਂ ਗਾਹਾਂ ਕੂਚ ਕਰਾਂਗੇ। ਨਾ ਤਾਂ ਸਾਨੂੰ ਨਹੀਂ ਕਿਹਾ ਵੀ ਤੁਸੀਂ ਕਿਸ ਤਰੀਕੇ ਨਾਲ ਜਾਣਾ। ਉਹ ਸਾਨੂੰ ਇੱਕ ਦੋ ਦਿਨਾਂ ਦੇ ਵਿੱਚ ਖਬਰ ਮਿਲ ਜਾਣੀ ਵੀ ਅਸੀਂ ਟਰੈਕਟਰ ਟਰਾਲੀ ਲੈ ਕੇ ਜਾਣਾ, ਸਾਈਡ ਤੋਂ ਦੀ ਜਾਣਾ, ਇੱਥੋਂ ਜਾਣਾ, ਕਿਸ ਤਰ੍ਹਾਂ ਜਾਣਾ, ਇੱਕ ਦੋ ਦਿਨਾਂ ਦੇ ਵਿੱਚ ਕਲੀਅਰ ਹੋ ਜਾਣਾ ਹੈ।
ਠੀਕ ਹੈ।
ਹਾਂਜੀ।
ਸੋ ਬਿਲਕੁਲ ਜਿਸ ਤਰ੍ਹਾਂ, ਹਾਂਜੀ,
ਬਾਕੀ ਸਾਰੇ ਮੀਡੀਆ ਦੇ ਤੌਰ ਤੇ ਤੁਹਾਨੂੰ ਵੀ ਬਾਈ, ਆਪਣੇ ਡੇਲੀ ਪੋਸਟ ਵਾਲਿਆਂ ਨੂੰ ਵੀ, ਸਾਰਿਆਂ ਨੂੰ ਅਪੀਲ ਹੈ ਵੀ ਤੁਸੀਂ ਵੀ ਇਹ ਦਿਖਾ ਲਓ ਨਾ ਇੱਕ ਵਾਰ।
ਆ ਦਿਖਾਵਾਂਗੇ ਬਾਈ ਜੀ, ਦਿਖਾ ਰਹੇ ਅਸੀਂ ਬਾਈ ਜੀ, ਦਿਖਾ ਵੀ ਰਹੇ ਹਾਂ ਜੋ ਰਿਪੋਰਟ।
ਹਾਂ, ਤੁਸੀਂ ਵੀ ਦਿਖਾਓ ਨਾ। ਨਹੀਂ ਨਹੀਂ ਸਾਡੀਆਂ ਗੱਲਾਂ ਤੁਸੀਂ ਸੁਣ ਰਹੇ ਆ ਵੀ ਇਹ ਕੀ ਕਹਿ ਰਹੇ, ਕੀ ਰਣਨੀਤੀ ਹੈ, ਕਿਸ ਤਰ੍ਹਾਂ ਹੈ।
ਹਾਂ,
ਤੁਸੀਂ ਖੁਦ ਦਿਖਾ ਲਓ ਵੀ ਇਹ ਨਾਟਕ ਕੀਤਾ ਗਿਆ ਇਹਨਾਂ ਵੱਲੋਂ।
ਉਹ ਦਿਖਾ ਰਿਹਾ ਬਾਈ, ਆ ਜਾਓ।
ਗਾਹ ਤੁਸੀਂ ਦਿਖਾ ਲਓ ਨਾ।
ਸੋ ਬਿਲਕੁਲ ਅਸੀਂ ਜਿਹੜਾ ਦਿਖਾਣ ਦੀ ਉਹ ਜਿਹੜਾ ਬੈਰੀਕੇਡ ਹੈ, ਆ ਜਾਓ ਬਾਈ, ਤੁਸੀਂ ਨਾਲ ਹੀ ਆ ਜਾਓ ਬਾਈ, ਆ ਜਾਓ, ਆ ਜਾਓ। ਉਹ ਨਹੀਂ ਬਾਈ, ਤੁਸੀਂ ਨਾਲ ਆਓ। ਉਹ ਬਾਈ, ਉਹ ਜਿਹੜਾ ਸਾਹਮਣੇ ਕਿਹਾ ਗਿਆ ਸੀ ਵੀ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ, ਕਿ ਵਾਕਈ ਉਹ ਤੋੜਿਆ ਗਿਆ ਸੀ ਜਾਂ ਠਕ ਠਕ ਦੀਆਂ ਆਵਾਜ਼ਾਂ ਆਈਆਂ ਜਾਂ ਅਫਵਾਹ ਉੱਡੀ ਹੈ?
ਅਫਵਾਹ ਉਡਾਈ ਆ ਜੀ ਉਹਨਾਂ ਨੇ ਵੀ ਆਪਾਂ ਇਹ ਤੋੜਦੇ ਆ, ਤੋੜ 4 ਫੁੱਟ ਦਾ ਰਸਤਾ ਜੀ ਅਸੀਂ ਖੋਲ ਦਿੱਤਾ ਗਿਆ। ਹੁਣ ਤੁਸੀਂ ਕੈਮਰੇ ਦੇ ਵਿੱਚ ਜ਼ੂਮ ਕਰਕੇ ਦਿਖਾ ਲਓ ਵੀ ਉਹਨਾਂ ਦੇ ਆਰਮੀ ਉਸ ਤਰ੍ਹਾਂ ਦੇ ਦੋ ਤਿੰਨ ਬੰਦੇ ਬੈਠੇ ਹੋਏ ਨੇ ਤੇ ਬਾਕੀ ਉਹ ਜਾਲੀਆਂ ਜਿਹੀਆਂ ਸਿੱਟ ਕੇ ਉਸ ਤਰ੍ਹਾਂ ਦੇ ਉਸ ਤਰ੍ਹਾਂ ਹੀ ਬੈਠੇ ਹੋਏ ਆ।
ਅੱਛਾ, ਓਕੇ।
ਤੇ ਜੇ ਇਹਨੂੰ ਕੈਮਰੇ ਵਿੱਚ ਦਿਖਾਓ ਇਹਨਾਂ ਨੂੰ।
ਇੱਕ ਬਾਈ ਹੋਰ ਚਰਚਾ ਚੱਲ ਰਹੀ ਹੈ, ਕਹਿੰਦੇ ਕੁਝ ਫੁੱਟ ਜਿਹੜਾ ਯਾਨੀ ਕਿ ਆਪਾਂ ਕਹਿ ਸਕਦੇ ਹਾਂ ਤੋੜਨ ਦੀ ਜਿਹੜੀ ਹੈ ਕੋਸ਼ਿਸ਼ ਪਲਾਨ ਕੀਤਾ ਜਾ ਰਿਹਾ ਵੀ 6 ਤਰੀਕ ਨੂੰ ਜਿਹੜਾ ਹੈ ਉਹ ਉਸ ਜਗ੍ਹਾ ਤੋਂ ਕੂਚ ਕੀਤਾ ਜਾਵੇਗਾ, ਕਿ ਇਦਾਂ ਦਾ ਕੋਈ ਪਲਾਨ ਆਇਆ ਜਾਂ ਲੀਡਰ ਸਾਹਿਬਾਨਾਂ ਨੇ ਕੋਈ ਜਾਣਕਾਰੀ ਦਿੱਤੀ ਹੋਵੇ?
ਓਕੇ ਜੀ, ਸਾਡਾ ਜੇ ਪ੍ਰੋਗਰਾਮ ਇਹਦਾ ਹੈਗਾ ਲੀਡਰ ਸਾਹਿਬਾਨ ਦਾ ਵੀ 6 ਤਰੀਕ ਨੂੰ ਨਹੀਂ ਕਿਹਾ ਵੀ ਆਪਾਂ ਜਾਣਾ ਹੈ, ਇੱਥੋਂ ਜਾਣਾ ਹੈ, ਸਾਈਡ ਤੋਂ ਦੀ ਜਾਣਾ, ਜਾਣਾ ਤਾਂ ਹੈਗਾ ਹੀ ਹੈ।
ਅੱਛਾ,
ਜਾਂ ਤਾਂ ਜੇ ਨਹੀਂ ਜਾਣ ਦੇਣਗੇ ਗ੍ਰਿਫਤਾਰੀਆਂ ਹੋਣਗੀਆਂ, ਇੱਕ ਜਥਾ ਨਹੀਂ ਤਾਂ ਦੂਜਾ ਜਥਾ ਮਗਰ ਤਿਆਰ ਹੋਊਗਾ, ਕਿਉਂਕਿ ਇਹ ਰੂਟੀਨ ਤਾਂ ਲਗਾਤਾਰ ਚੱਲਦੀ ਰਹੇਗੀ।
ਹਾਂ ਬਿਲਕੁਲ।
ਤੇ ਇਹ ਪਰ ਇਹਨਾਂ ਦਾ ਇੱਕ ਨਾਟਕ ਕੀਤਾ ਗਿਆ ਹੈ ਸਿਰਫ।
ਅੱਛਾ
ਹਾਂ, ਤੇ ਬਾਕੀ ਪਿਛਲੇ ਪਾਸੇ ਤੁਸੀਂ ਬੈਰੀਕੇਡ ਦਿਖਾ ਲਓ, ਇਸ ਪਾਸਿਓਂ ਦਿਖਾ ਲਓ, ਤਿੰਨ ਰਸਤੇ, ਚਾਰ ਰਸਤੇ ਨੇ, ਦੋ ਰਸਤੇ ਆਉਣ ਦੇ, ਦੋ ਰਸਤੇ ਜਾਣ ਦੇ। ਇੱਕ ਰਸਤਾ ਵੀ ਕਿਸੇ ਕਿਸਾਨ ਨੇ ਬੰਦ ਕੀਤਾ ਹੋਵੇ। ਹਾਲਾਂਕਿ ਅਸੀਂ ਸਵੇਰੇ ਉੱਠ ਕੇ ਝਾੜੂ ਮਾਰੀਦਾ ਹੈ, ਸਫਾਈ ਕਰੀਦੀ ਹੈ ਰਸਤੇ ਦੇ ਵਿੱਚ ਵੀ ਆਉਂਦੇ ਜਾਂਦੇ ਸੰਗਤ ਦੇ ਲਈ।
ਅੱਛਾ,
ਤੇ ਬੰਦ ਕਿਹਦੇ ਵੱਲੋਂ ਕੀਤਾ ਗਿਆ? ਪਿੱਛੇ ਪੰਜਾਬ ਸਰਕਾਰ ਵੱਲੋਂ ਬੰਦ ਕੀਤਾ ਗਿਆ ਬ੍ਰਿਜ ਦੇ ਥੱਲਿਓਂ, ਇੱਥੇ ਹਰਿਆਣਾ ਸਰਕਾਰ ਵੱਲੋਂ ਬੰਦ ਕੀਤਾ ਗਿਆ। ਕਿਸੇ ਕਿਸਾਨ ਨੇ ਬੰਦ ਨਹੀਂ ਕੀਤਾ। ਇਹ ਅਫਵਾਹ ਉਡਾਈ ਜਾ ਰਹੀ ਆ ਕਿਸਾਨਾਂ ਨੇ ਰਸਤਾ ਬੰਦ ਕੀਤਾ। ਜਿਹੜਾ ਬੰਦਾ ਕੋਈ ਵੀ ਆਂਦਾ ਹੈ, ਤੁਸੀਂ ਵੀ ਆਨੇ, ਤੁਹਾਨੂੰ ਜਾਂਦੇ ਤਾਂ ਦੱਸੋ ਕਿਸੇ ਤੁਹਾਨੂੰ ਕਿਸਾਨ ਨੇ ਰੋਕਿਆ ਤੁਹਾਨੂੰ ਇੱਥੇ ਆਉਣ ਤੋਂ?
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਕਿਸੇ ਕਿਸਾਨ ਨੇ?
ਪਰ ਦਿੱਕਤ ਕਹਿੰਦਾ ਸਾਹਮਣੇ ਉਸ ਤੋਂ ਆ ਵੀ ਇਹ ਕਹਿੰਦਾ ਦੋਨਾਂ ਦਾ ਤਾਲਮੇਲ ਨਹੀਂ ਬੈਠ ਰਿਹਾ, ਨਾ ਸੈਂਟਰ ਦਾ ਪੰਜਾਬ ਦਾ, ਨਾ ਸੈਂਟਰ ਦਾ।
ਕਿਹਨਾਂ ਦਾ? ਉਹ ਤਾਂ ਸ਼ੋਰ ਹੀ ਹੋ ਗਿਆ ਜੀ। ਕੱਲ ਸਵੇਰੇ 2:47 ਤੇ ਸ਼ੋਰ ਹੋਇਆ ਹੀ ਨਹੀਂ ਹੋਇਆ ਵੀ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦਾ ਤਾਲਮੇਲ ਹੈਗਾ ਕਿ ਨਹੀਂ ਹੈਗਾ।
ਓਕੇ,
ਜੇ ਤਾਲਮੇਲ ਨਾ ਹੁੰਦਾ ਤਾਂ ਪੰਜਾਬ ਸਰਕਾਰ ਡੱਲੇਵਾਲ ਸਾਹਿਬ ਹੁਣੋਂ ਚੱਕ ਸਕਦੀ ਸੀ?
ਹਾਂ ਬਿਲਕੁਲ ਠੀਕ ਹੈ।
ਤਾਲਮੇਲ ਹੈਗਾ ਤੇ ਚੱਕ ਲਿਆ। ਉਹ ਵੈਸੇ ਤੁਸੀਂ ਵੀ ਸਮਝਦਾਰ ਹੋ, ਤੁਸੀਂ ਵੀ 20 ਬੰਦਿਆਂ ਨਾਲ ਗੱਲਬਾਤ ਹਰੇਕ ਥਾਂ ਘੁੰਮਦੇ ਫਿਰਦੇ ਹੋ।
ਵੀ ਕਿਤੇ ਦਿਖਾ ਦਿਓ ਤੁਸੀਂ ਸਾਨੂੰ ਤਾਲਮੇਲ।
ਅੱਛਾ, ਹੁਣ ਡੱਲੇਵਾਲ ਦੀ ਕੀ ਸਥਿਤੀ ਕੀ ਆ? ਆਪਾਂ ਜੇ ਗੱਲ ਕੀਤੀ ਜਾਵੇ, ਕਿਉਂਕਿ ਨਾ ਬੜਾ ਲੋਕ ਜਾਣਨਾ ਚਾਹੁੰਦੇ ਨੇ ਹੁਣ ਹਾਲਾਤ ਕੀ ਨੇ ਡੱਲੇਵਾਲ ਸਾਹਿਬ ਦੇ ਉੱਥੇ। ਜੋ ਤੁਸੀਂ ਤੁਹਾਡੇ ਕੋਈ ਪਰਿਵਾਰਕ ਮੈਂਬਰ ਜਾਂ ਕੋਈ ਕਿਸਾਨ ਜਾਂ ਕੋਈ ਲੀਡਰ ਸਾਹਿਬਾਨ ਮਿਲ ਕੇ ਆਏ ਨੇ ਉਹਨਾਂ ਨਾਲ?
ਨਹੀਂ, ਫੋਨ ਤੇ ਗੱਲ ਹੋਈ ਸੀ ਭਾਜੀ, ਫੋਨ ਤੇ ਗੱਲ ਹੋਈ ਸੀਗੀ ਉਹਨਾਂ ਦੀ, ਤੇ ਉਹਨਾਂ ਦੀ ਫੋਨ ਤੇ ਗੱਲ ਹੋਈ ਸੀਗੀ।
ਅੱਛਾ, ਕੀ ਕਹਿੰਦੇ ਹੋ?
ਉਹ ਕਹਿੰਦੇ ਵੀ ਜਿਹੜਾ ਮੇਰਾ ਅਨਸ਼ਨ ਸੀਗਾ ਜਿਹੜਾ ਇਹ ਉੱਥੇ ਵੀ ਚਾਲੂ ਹੀ ਹੈ ਲਗਾਤਾਰ।
ਅੱਛਾ ਅੱਛਾ, ਇੱਕ ਹੋਰ ਪੰਜਾਬ ਸਰਕਾਰ ਪਤਾ ਕੀ ਤਰਕ ਦੇ ਰਹੀ ਹੈ? ਕੱਲ ਉਹਨਾਂ ਦੀ ਨਾ ਇੱਕ ਇੰਟਰਵਿਊ ਵੀ ਆਈ ਹੈ, ਉਹਨਾਂ ਦੀ ਬਾਈਟ ਆਈ ਹੈ, ਕਹਿੰਦੇ ਅਸੀਂ ਉਹਨਾਂ ਦਾ ਸਿਹਤ ਦਾ ਧਿਆਨ ਰੱਖਦੇ ਹੋਇਆਂ ਤਾਂ ਕਰਕੇ ਜਿਹੜਾ ਹਸਪਤਾਲ ਸ਼ਿਫਟ ਕੀਤਾ, ਕਿਉਂਕਿ ਉਹਨਾਂ ਦੀ ਜਿਹੜੀ ਸਿਹਤ ਆ ਉਹ ਖਰਾਬ ਨਾ ਹੋਵੇ। ਜਿਹੜੇ ਪੰਜਾਬ ਦੇ ਕਿਸਾਨ ਨੇ ਜਾਂ ਅੰਨਦਾਤਾ ਨੇ ਫਿਰ ਕਹਿਣਗੇ ਸਾਡੇ ਕਿਸਾਨ ਨੂੰ ਬਿਮਾਰ ਕਰਤਾ, ਸਾਡੇ ਕਿਸਾਨ ਦੀ ਮੌਤ ਹੋਊਗੀ। ਕਹਿੰਦਾ ਫਿਰ ਇਦਾਂ ਦੀ ਜਿਹੜੀਆਂ ਕ੍ਰਿਟੀਸਾਈਜ਼ ਚੀਜ਼ਾਂ ਨੇ, ਜਿਹੜੀਆਂ ਉਹ ਗੱਲਾਂ ਨੇ, ਉਹ ਸਾਹਮਣੇ ਆਉਣਗੀਆਂ।
ਹਾਂਜੀ, ਇਹ ਵੀ ਤਾਂ ਤੁਹਾਡੀ ਤੁਸੀਂ ਬਹੁਤ ਵਧੀਆ ਗੱਲ ਕੀਤੀ। ਇਹ 13 ਫਰਵਰੀ ਤੋਂ ਲੈ ਕੇ ਤਾਂ ਕੋਈ ਬਿਮਾਰ ਅਜੇ ਤੱਕ ਜਿੰਨੀ ਵਾਰ ਵੀ ਬਿਮਾਰ ਹੋਏ ਆ, ਹਸਪੀਟਲ ਵੀ ਰਹੇ ਆ, ਉਦੋਂ ਤੱਕ ਤਾਂ ਕੋਈ ਸਪੈਸ਼ਲ ਕੋਈ ਦਿੱਤੀ ਨਹੀਂ ਗਈ ਉਹਨਾਂ ਨੂੰ ਸੁਵਿਧਾ।
ਹੂੰ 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 ਹੂੰ
ਤਾਂ ਹੁਣ ਧੱਕੇ ਦੇ ਨਾਲ ਸੁਵਿਧਾ ਦੇ ਰਹੇ ਆ, ਧੱਕੇ ਨਾਲ ਸੁਵਿਧਾ ਦੇ ਰਹੇ ਆ। ਹਾਲਾਂਕਿ ਮੈਨੂੰ ਇੰਨਾ ਪਤਾ ਆ ਵੀ ਡੱਲੇਵਾਲ ਸਾਹਿਬ ਹੁਣਾਂ ਨੇ ਪਾਣੀ ਵੀ ਨਹੀਂ ਪੀਣਾ ਉਹਨਾਂ ਦਾ।
ਅੱਛਾ
ਜੇ ਤੁਸੀਂ ਇਸ ਗੱਲ ਤੇ ਆ ਨਾ, ਜੇ ਉਹ ਕਹਿੰਦੇ ਉਹਨਾਂ ਦਾ ਪਾਣੀ ਵੀ ਨਹੀਂ ਪੀਣਗੇ ਉਹ।
ਅੱਛਾ ਅੱਛਾ, ਚਲੋ ਠੀਕ ਹੈ।
ਹਾਂਜੀ।
ਸੋ ਬਿਲਕੁਲ ਅਸੀਂ ਤੁਹਾਨੂੰ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜਾ ਅਜੇ ਤੱਕ ਕੋਈ ਵੀ ਜਿਹੜਾ ਰਸਤਾ ਉਹ ਨਹੀਂ ਖੁੱਲਿਆ। ਕੱਲ ਜਿਹੜੀ ਟਕ ਟਕ ਦੀ ਆਵਾਜ਼ ਆਈ ਸੀ ਜਾਂ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀ, ਤਾਂ ਇੱਕ ਮੀਡੀਆ ਦੇ ਉੱਪਰ ਰਿਪੋਰਟ ਜਿਹੜੀ ਸਾਂਝੀ ਕੀਤੀ ਗਈ ਹੈ, ਤਾਂ ਉਸ ਤੋਂ ਬਾਅਦ ਤੁਹਾਨੂੰ ਹਾਲਾਤ ਦਿਖਾ ਰਿਹਾ। ਮੈਂ ਕੈਮਰਾਮੈਨ ਨੂੰ ਕਹਾਂ ਇੱਕ ਵਾਰ ਦੁਬਾਰਾ ਥੱਲੇ ਆ ਕੇ ਜਿਹੜਾ ਤਸਵੀਰ ਆ ਉਹ ਦਿਖਾਈ ਜਾਵੇ, ਤਾਂ ਜਿਹੜੇ ਲੋਕ ਨੇ ਉਹ ਸਮਝ ਸਕਣ ਕਿ ਵਾਕਈ ਇਹ ਤਸਵੀਰ ਜਿਹੜੀ ਹੈ ਬਿਲਕੁਲ ਕਲੀਅਰ ਹੈ। ਸੋ ਮੇਰੇ ਕੈਮਰਾਮੈਨ ਸਹਿਯੋਗੀ ਜਿਹੜੇ ਨੇ ਮੱਖਣ ਸਿੰਘ ਨੇ ਤੁਹਾਨੂੰ ਜਿਹੜੀਆਂ ਸਿੱਧੀਆਂ ਤਸਵੀਰਾਂ ਨੇ ਉਹ ਲਗਾਤਾਰ ਦਿਖਾ ਰਹੇ ਨੇ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਸ਼ੰਭੂ ਜਿਹੜਾ ਬਾਰਡਰ ਹੈ ਉਹ ਲਗਾਤਾਰ ਬੰਦ ਪਿਆ ਹੈ। ਚਰਚਾਵਾਂ ਚੱਲ ਰਹੀਆਂ ਸਨ, ਗੱਲਾਂ ਹੋ ਰਹੀਆਂ ਸਨ, ਮੀਡੀਆ ਤੇ ਰਿਪੋਰਟਾਂ ਚੱਲ ਰਹੀਆਂ ਨੇ, ਅਖਬਾਰਾਂ ਦੇ ਵਿੱਚ ਖਬਰ ਆ ਰਹੀਆਂ ਨੇ ਕਿ ਜਿਹੜਾ ਸ਼ੰਭੂ ਬਾਰਡਰ ਆ ਉਹ ਖੁੱਲ ਸਕੇਗਾ, ਪਰ ਕਦੋਂ ਖੁੱਲੇਗਾ? 6 ਤਰੀਕ ਨੂੰ ਜਿਹੜਾ ਕਿਸਾਨ ਨੇ ਉਹ ਦਿੱਲੀ ਦੇ ਵੱਲ ਕੂਚ ਕਰਨਗੇ, ਕਿ ਦਿੱਲੀ ਦੇ ਵੱਲ ਕੂਚ ਕਰਨ ਤੋਂ ਪਹਿਲਾਂ ਕੀ ਉਹ ਰਸਤਾ ਖੋਲ੍ਹ ਦਿੱਤਾ ਜਾਵੇਗਾ ਜਾਂ ਫਿਰ ਸੈਂਟਰ ਦੇ ਨਾਲ ਕੋਈ ਗੱਲਬਾਤ ਹੋਵੇਗੀ, ਉਹ ਵੀ ਅਸੀਂ ਤੁਹਾਨੂੰ ਜਿਹੜਾ 6 ਤਰੀਕ ਨੂੰ ਪੂਰੀ ਜਿਹੜੀ ਰਿਪੋਰਟ ਆ ਉਹ Chardikla Time TV ਦੇ ਮਾਧਿਅਮ ਰਾਹੀਂ ਸਾਂਝੀ ਕਰਾਂਗੇ। ਮੈਨੂੰ ਤੇ ਮੇਰੇ ਸਹਿਯੋਗੀ ਕੈਮਰਾਮੈਨ ਮੱਖਣ ਨੂੰ ਦਿਓ ਇਜਾਜ਼ਤ, ਧੰਨਵਾਦ।
Scan QR code to contact us. Rodis Inc. Million Miles with Smile or scan QR code to contact us. Flying Bird Truck Repair, trust we build in truck repair or scan QR code to contact us. The Masala Twist, Oxnard Fine Authentic Indian Cuisine or scan QR code to contact us. Pizza Twist, Taste with Twist, order today, call or visit website or scan QR code to contact us. New India Market or scan QR code to contact us. Taba Indian Cuisine, Tracy Fine Authentic Indian Cuisine in Tracy or scan QR code to contact us. Bila Market, scan QR code to contact us. Simi Valley Family Dental Office or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza, scan this QR code to contact us.
Appa Kadahi made and served with love. Scan this QR code to contact us. Krishan Kumar Covered California Certified Agency Manager who can help you, your family and your small business with health insurance. Call at 1-877-830-3270 or scan QR code to call or text.